ਜ਼ੋਰਦਾਰ ਮੇਰੇ ਪੰਜਾਬੀ ਵੀਰੋ। ਅੱਜ ਹਾਕਮ ਵਾਲੇ ਦੀ ਟੀਮ ਬਣਾਈ ਗਿੰਨੀ ਸੰਘੇੜੇ ਹੁਣਾਂ ਦੇ ਨਾਲ ਮਿਲ ਕੇ, ਪੰਮੂ ਬਾਈ ਹੁਣਾਂ ਦੇ ਨਾਲ ਮਿਲ ਕੇ, ਗੁਰਜੀਤ ਵੀਰੇ ਹੁਣਾਂ ਦੇ ਨਾਲ ਮਿਲ ਕੇ, ਹਰਜੀਤ ਔਲਖ ਹੁਣਾਂ ਦਾ ਕਹਿੰਦੇ ਪੁਰਾਣਾ ਸਾਥੀ ਆ।
ਜਸ਼ਨ ਆਲਮਗੀਰੀਆ।
ਲੈ ਵੀ ਸਗੜਾ ਚੱਕ ਲਾ ਮਾਈਕ ਸੋਹਣਿਆ, ਤੇ ਪਹਿਲੀ ਕਬੱਡੀ ਪਾਉਣ ਦੇ ਲਈ ਕੌਣ ਵਾਧਾ ਦੱਸ ਸਕਦਾ ਦੁਨੀਆ ਨੂੰ? ਬੱਗਾ ਭਾਈ ਬਖਤੌਰ ਪਿੰਡ ਦਾ ਮੈਸਰਖਾਨੇ ਦੀ ਟੀਮ ਦੇ ਲਈ ਪਹਿਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਵੀ ਜਿਹੜਾ ਪਹਿਲਾ ਕਰ ਗਿਆ ਵਾਰ ਉਹ ਹੈ ਜੇਤੂ ਮੇਲੇ।
ਉਹ ਹੈ ਜੇਤੂ ਮੇਲੇ ਦਾ, ਅਣਖਤਵੰਦੀ ਜਿੱਤਾਂ ਦਾ ਵਾ ਰਾਜੇ ਖੇਲੇ ਦਾ, ਚਿਰਾਗ ਦੀਨ ਮਈਆਂ ਵਾਲੇ ਦਾ ਕੋਸ਼ਿਸ਼ ਕਰਦਾ।
ਇਧਰ ਸਾਡੇ ਗਿੰਨੀ ਸੰਘੇੜੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਗੁਰਮੀਤ ਰਾਮਪੁਰਾ ਤੇ ਪਿੰਕੂ ਰਾਮਪੁਰਾ। ਜਸ਼ਨ ਕਹਿੰਦਾ ਵੀ ਮਾਮਾ ਜੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮਾਮਿਆਂ ਨੂੰ ਭਾਣਜੇ ਪਿਆਰੇ ਹੁੰਦੇ ਆ, ਪਰ ਮੁਕਾਬਲਾ ਕਹਿੰਦੇ ਸਿਰੇ ਦਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ। ਆਹ ਨੌਜਵਾਨ ਦਾ ਵੀ ਨਾਂ ਚੱਲਦਾ ਖੇਡ ਕਬੱਡੀ ਦੀ ਦੁਨੀਆ ਦੇ ਅੰਦਰ। ਆਓ ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਹੈ ਵੀ ਜਾਦੂ ਚੱਠੇ ਵਾਲੀ ਆ ਹੋ ਮੂਰੇ। ਆਹ ਦੋ ਖਿਡਾਰੀਆਂ ਦੇ ਦਰਮਿਆਨ ਇੱਕ ਪਾਸੇ ਗੁਰਪ੍ਰੀਤ ਵਰੇ ਸਾਹਿਬ ਦਾ ਮਾਲਵਾ ਕਲੱਬ ਨਿਊਜ਼ੀਲੈਂਡ ਵਾਲੇ ਮਾਣ ਕਰਦੇ ਆ ਮੁੰਡੇ ਦੀ ਖੇਡ ਦੇ ਉੱਪਰ, ਪਰ ਦੇਖਾਂਗੇ ਵੀ ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਲਾਈਟਾਂ ਵੀ ਔਨ ਕਰ ਦਿੱਤੀਆਂ ਜਾਣ। ਰੇਡ ਪੈ ਗਈ ਆ ਤੇ ਲੱਖੀ ਕਰੀ ਗੱਲ।
ਇਹ ਕਹਿੰਦੇ ਘੋੜਾ ਇਹਦਾ ਗੁਰੂ ਸਰ ਪਿੰਡ ਆ ਮੇਰੇ ਵੀਰੋ, ਜਿੱਥੋਂ ਦੇ ਕਹਿੰਦੇ ਅਮਰਜੀਤ ਸਿੰਘ ਦੀ ਗੱਲ ਹੋਈ ਹੈ, ਜਿੱਥੋਂ ਦਾ ਕੱਪਾ ਖੇਡਿਆ, ਜਿੱਥੋਂ ਦਾ ਹਰਮੀਤ ਗੁਰੂ ਸਰੀਆ ਤੇ ਪ੍ਰਸਿੱਧ ਕਬੱਡੀ ਖਿਡਾਰੀ ਹੋਏ ਆ। ਵੀਹ ਤੇ ਇੱਕੀ ਤਰੀਕ ਦੇ ਸੱਦੇ ਆ, ਗਿੱਦੜ ਦਾ ਇਲਾਕਾ। Rambo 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 ਤੇ ਘੋੜਾ, ਘੋੜਾ ਤੇ ਰੈਂਬੋ, ਰੈਂਬੋ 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 ਤੇ ਘੋੜਾ।
ਏ ਕੀ ਬਾਤ ਹੈ, ਏ ਕੀ ਬਾਤ ਹੈ, ਏ
ਉਹ ਰਾਮਪੁਰੇ ਵਾਲੋ ਕਿਆ ਹਾਲ ਚੱਲਿਆ ਫਿਰ?
ਮੈਂ ਨਾ ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ, ਲੋਕਾਂ ਦੇ ਚਿਹਰੇ ਦੱਸਦੇ ਆ ਵੀ ਮਨ ਖੁਸ਼ ਹੈ। ਆ ਲੋਕ ਬਾਗੋ ਬਾਗ ਹੋਏ ਫਿਰਦੇ ਆ। ਆਹ ਸਾਹਮਣੇ ਰਕੇਸ਼ ਨੇ ਕਬੱਡੀ ਪਾ ਦਿੱਤੀ ਹੈ। ਰਕੇਸ਼ ਬਾਪਰੀ ਹੈ, ਬੜਾ ਤੇਜ਼, ਬੜਾ ਤਿੱਖਾ, ਆ ਮੰਨਿਆ ਪਰਮੰਨਿਆ ਸਟਾਰ ਸਾਡੀ ਖੇਡ ਕਬੱਡੀ ਦਾ। ਆਹ ਲੱਗਾ ਹੋਇਆ ਜ਼ੋਰ, ਕਬੱਡੀ ਕਬੱਡੀ ਕਬੱਡੀ, ਵਾਹ ਓਏ ਗੱਭਰੂ ਹੈ। ਲੈ ਵੀ ਰਾਮਪੁਰੇ ਵਾਲਿਓ, ਜੇ ਖਿਡਾਰੀ ਪਿੰਡ ਵਧੀਆ ਆਏ ਐ, ਇੱਕ ਵਾਰੀ ਤਾੜੀਆਂ ਪ੍ਰਬੰਧਕਾਂ ਲਈ ਵੀ ਮਾਰ ਦਿਓ ਜ਼ੋਰਦਾਰ। ਜਿਉਂਦੇ ਰਹੋ, ਰੱਬ ਤੁਹਾਨੂੰ ਰਾਜੀ ਰੱਖੇ, ਤੁਹਾਡੇ ਹੱਥ ਬਾਜੀ ਰੱਖੇ। ਇਧਰ ਸੰਘੇੜਿਆਂ ਦੇ ਲਈ ਵੀ ਸਾਡਾ ਵੀਰ ਗਿੰਨੀ ਸੰਘੇੜਾ ਸੱਦਾ ਦਿੰਦਾ ਵੀ ਕਾਲਜ ਦੇ ਵਿੱਚ ਵੱਡਾ ਮੇਲਾ, ਗਰਾਊਂਡ ਆਪਾਂ ਥੋੜਾ ਕਲੀਅਰ ਰੱਖਣਾ। ਜਿਹੜੇ ਵੀਰਾਂ ਦੀ ਡਿਊਟੀ ਨਹੀਂ ਭਰਾ ਬਣ ਕੇ, ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਥੋੜਾ ਥੋੜਾ ਕਾਲੂ ਰਾਮਪੁਰੇ ਵਾਲਾ ਹੋ ਜਾਈਏ ਸਾਈਡ ਤੇ, ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ ਉਹ ਵੀ ਥੋੜਾ ਤੁਰ ਫਿਰ ਕੇ ਹੋ ਜਾਣ। ਗੁਰਪ੍ਰੀਤ ਆ ਗਿਆ,
ਅਗਲੇ ਮੈਚ ਦੇ ਲਈ ਦਿਉਣ ਤੇ ਭਾਈ ਰੂਪੇ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਨੇੜੇ ਆ ਜਾਣਗੀਆਂ। ਇੱਕ ਤਰੀਕ ਹੋਣੀ ਆ ਸੰਘੇੜੇ ਪਿੰਡ ਦੇ ਵਿੱਚ, ਗਿੰਨੀ ਸੰਘੇੜਿਆਂ ਵਾਲਾ ਸੱਦੇ ਦੇ ਰਿਹਾ ਆਲਮਗੀਰੀਏ ਜਸ਼ਨ ਦੇ ਨਾਲ ਮਿਲ ਕੇ। ਪਰ ਆ ਕਹਿੰਦੇ ਮੰਨਾ ਮੈਸਰਖਾਨੇ ਵਾਲਾ ਮਦਨ ਲਾਲ ਡਡਵਿੰਡੀ ਕੋਲੇ ਕੀਤੀ ਮਿਹਨਤ ਤੇ ਮਿਹਨਤ ਰੰਗ ਲੈ ਕੇ ਆਈ ਹੈ। ਲੈ ਵੀ ਜਸ਼ਨ ਸਤਾਰਾਂ ਤਰੀਕ ਦੇ ਸੱਦੇ ਹਾਕਮ ਵਾਲੀਏ ਜੱਗੂ ਨੇ ਉੱਭਿਆ ਪਿੰਡ ਦੇ ਦੇ ਦਿੱਤੇ ਆ। ਗੱਲਾਂ ਉੱਥੇ ਵੀ ਵੱਡੀਆਂ ਹੋਣਗੀਆਂ ਜੁਵੀ ਦੇ ਨਾਨਕੇ ਪਿੰਡ ਦੇ ਵਿੱਚ। ਲੈ ਵੀ ਰੇਡ ਪੈ ਗਈ, ਸੁਖਰਾਜ ਕਰਦੇ ਜ਼ਿਕਰ ਸੋਹਣਿਆ।
ਬੜਾ ਵਧੀਆ ਮੁਕਾਬਲਾ ਤੇ ਆਓ ਚਿਰਾਗ ਦੀ ਕੋਸ਼ਿਸ਼ ਕਰਦਾ ਹੋਇਆ। ਚਿਰਾਗ ਕੱਲ ਕਹਿੰਦੇ ਢਪਾਲੀ ਦਾ ਖੇਡ ਮੇਲਾ ਖੇਡਿਆ ਜੰਗੀਆਂ ਦੀ ਟੀਮ ਲਈ, ਉੱਥੇ ਨੌਜਵਾਨ ਨੇ ਬੱਲੇ ਬੱਲੇ ਕਰਾਈ। ਸਾਡਾ ਹਰਪ੍ਰੀਤ ਭੁੱਲਰ ਪੁੱਜਿਆ ਹੋਇਆ ਢਪਾਲੀ ਵਾਲਾ। ਆਓ ਸਾਹਮਣੇ ਕਹਿੰਦੇ ਰਕੇਸ਼ ਨੇ ਕਬੱਡੀ ਪਾ ਦਿੱਤੀ ਹੈ ਬੋਪਰ ਦੀ ਧਰਤੀ ਦਾ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਪੈਂਦੀਆਂ ਹੋਈਆਂ ਪੱਟਾਂ ਤੇ ਥਾਪੀਆਂ ਕਿ ਰਣ ਜਿੱਤਣ ਲਈ ਸੂਰਮਾ ਹਰ ਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਬਾਹਰ। ਰਕੇਸ਼ ਦੀ ਰੇਡ ਤੇ ਜਾਦੂ ਚੱਠੇ ਵਾਲੀ ਹੈ, ਜਾਦੂ ਚੱਠੇ ਵਾਲੀ ਹੈ, ਪਰ ਰਕੇਸ਼ ਕਿੱਥੇ ਲੋਟ ਆਉਂਦਾ ਹੈ। ਆਹ ਮੁੰਡਾ ਹੱਥਾਂ ਚੋਂ ਨਿਕਲ ਗਿਆ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਾਂਗੇ ਵੀਰ ਬਣ ਕੇ ਤਿਆਰੀ ਰੱਖਿਓ। ਲਓ ਬੱਗਾ ਭਾਈ ਬਖਤੌਰ ਵਾਲਾ,
ਬੱਗਾ ਭਾਈ ਬਖਤੌਰ ਵਾਲਾ, ਡਾਕਟਰ ਕਲੈਰੀ ਜੀ ਆ ਸਾਡੇ, ਕਹਿੰਦੇ ਵੀ ਗੁਰਪ੍ਰੀਤ ਬਰਿਆਂ ਵਾਲਾ ਸਾਡੇ ਇਲਾਕੇ ਦਾ ਮੁੰਡਾ ਹੈ, ਪਰ ਕਹਿੰਦੇ ਨੌਜਵਾਨ ਜਗਪ੍ਰੀਤ ਸਿੰਘ ਹੈ, ਜਗਪ੍ਰੀਤ ਸਿੰਘ ਜੱਗੂ ਹੱਕ ਵਾਲੀਆ ਨੌਜਵਾਨ ਨੰਬਰ ਲੈ ਕੇ ਵਾਪਸ ਚਲਾ ਗਿਆ। ਆ ਖਿਡਾਰੀ ਅੱਜ ਕਹਿੰਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ਼ਹੀਦੀ ਦਿਹਾੜਾ ਹੈ ਤੇ ਕਹਿੰਦੇ ਮੇਰੇ ਵੀਰੋ ਤਿੰਨ ਮਹੀਨੇ ਦਾ ਸਮਾਂ ਜਿਹੜਾ ਹੈ ਉਹ ਬਰੇ ਸਾਹਿਬ ਦੇ ਵਿੱਚ ਆਪਦੀ ਜ਼ਿੰਦਗੀ ਦੇ ਤਿੰਨ ਮਹੀਨੇ ਬਰੇ ਸਾਹਿਬ ਦੇ ਵਿੱਚ ਨੌਵੇਂ ਪਾਤਸ਼ਾਹ ਨੇ ਬਤੀਤ ਕਰਿਆ। ਇਹ ਉਸੇ ਬਰੇ ਸਾਹਿਬ ਤੋਂ ਪੁੱਜਿਆ ਹੋਇਆ ਹੈ, ਬੜੀ ਇਤਿਹਾਸਕ ਧਰਤੀ ਹੈ
ਬਰੇ ਸਾਹਿਬ ਵਾਲਾ। ਲੈ ਵੀ ਲੱਖੀ, ਇਹ ਮੁੰਡੇ ਨੇ ਇਸ ਸਾਲ ਨਿਊਜ਼ੀਲੈਂਡ ਦੇ ਵਿੱਚ ਮਾਲਵਾ ਕਲੱਬ ਦੇ ਲਈ ਸਿਰੇ ਦੀਆਂ ਕਬੱਡੀਆਂ ਪਾਤੀਆਂ ਤੇ ਮਾਲਵਾ ਕਲੱਬ ਵਾਲੇ ਕਹਿੰਦੇ ਵੀ ਜਦੋਂ ਵੀ ਨਿਊਜ਼ੀਲੈਂਡ ਮੇਲੇ ਹੋਣਗੇ ਤੇ ਗੁਰਪ੍ਰੀਤ ਸਾਡੀ ਟੀਮ ਲਈ ਖੇਡੇਗਾ, ਅਸੀਂ ਗੁਰਪ੍ਰੀਤ ਦੀ ਖੇਡ ਤੇ ਮਾਣ ਕਰਦੇ ਹਾਂ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਲਾਈਟਾਂ ਔਨ ਕਰ ਦਿੱਤੀਆਂ ਜਾਣ, ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਲਾਈਟਾਂ ਔਨ ਕਰ ਦਿੱਤੀਆਂ ਜਾਣ। ਸਾਡੇ ਜਸ਼ਨ ਆਲਮਗੀਰੀ ਦਾ ਵੀ ਧੰਨਵਾਦ ਹੈ, ਕਬੱਡੀ ਦਾ ਟੌਪ ਦਾ ਮੱਲ ਹੈ, ਉਹ ਵੀ ਅੱਜ ਆਪਣੇ ਨਾਨਕੇ ਪਿੰਡ ਪੁੱਜਿਆ ਹੋਇਆ। ਤਾਂ ਉਸ ਸਾਹਮਣੇ ਪੈਂਦੀ ਰੇਡ, ਇੱਕ ਪਾਸੇ ਚਿਰਾਗ ਦੀਨ, ਦੂਸਰੇ ਪਾਸੇ ਜੱਗੂ ਹਾਕਮ ਵਾਲੀ ਹੈ। ਅੱਜ ਦੇ ਟਾਈਮ ਦੇ ਦੋ ਵੱਡੇ ਜਾਫੀ ਤਿਆਰੀ ਦੇ ਵਿੱਚ ਹੈ, ਪਰ ਰੇਡਰ ਵੀ ਕਹਿੰਦੇ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ। ਤਕੜਾ ਨੰਬਰ ਇਸ ਨੌਜਵਾਨ
ਇਹ ਸੁਖਰਾਜ ਘੋੜਾ ਹੈ, ਇਹ ਨੌਜਵਾਨ ਕਹਿੰਦੇ ਬਜਨੀ ਕਬੱਡੀ ਦੇ ਵਿੱਚ ਉੱਠਿਆ। ਜਿਹਨੂੰ ਜਿਹਨੂੰ ਘੋੜੇ ਦੀਆਂ ਰੇਡਾਂ ਵਧੀਆ ਲੱਗੀਆਂ ਕਰੀ ਮੁੰਡੇ ਦੇ ਨਾਂ ਤੇ ਤਾੜੀਆਂ ਮਾਰ ਕੇ ਹੱਲਾਸ਼ੇਰੀ ਦੇ ਦਿਓ ਮੇਰੇ ਵੀਰੋ। ਗੁਰੂ ਸਰੀਆ ਘੋੜਾ ਵੀ ਕਮਾਲ ਦਾ ਰੇਡਰ ਹੈ, ਪਰ ਬੋਪਰੀਏ ਨੇ ਨਿਊਜ਼ੀਲੈਂਡ ਨਚਾਇਆ ਸਿੱਖ ਗੇਮਾਂ ਦੇ ਵਿੱਚ। ਇਹ ਵੀ ਸੁਖਰਾਜ ਤੇਰੀਆਂ ਅੱਖਾਂ ਦੇ ਸਾਹਮਣੇ ਲੋਕਾਂ ਤੋਂ ਭੰਗੜੇ ਪਵਾਇਆ ਚੋਬਰਾ ਇਸ ਨੌਜਵਾਨ ਨੇ। ਬੱਗਾ ਭਾਈ ਬਖਤਾਰ ਪਿੰਡ ਦਾ ਤੇ ਜੱਗੂ ਕਹਿੰਦੇ ਹਾਕਮ ਵਾਲੀਆ ਨੌਜਵਾਨ ਲਾਉਂਦਾ ਲਗਾ, ਪਰ ਨੰਬਰ ਧਾਵੀ ਦਾ ਡਾਕਟਰ ਕਲੈਰੀ ਦਾ ਚਹੇਤਾ ਗੁਰਪ੍ਰੀਤ ਬਰੇ ਸਾਹਿਬ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਹ ਵੀ ਸੁਖਰਾਜ ਚੱਕ ਮਾਈਕ ਵੀਰਿਆ।
ਲਓ ਕਹਿੰਦੇ ਮੁੰਡਾ ਮਾਨਸਾ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਇਹ ਨਾ ਕਿਸੇ ਨਾਲ ਲੜਦਾ, ਇਹ ਨਾ ਕਿਸੇ ਨਾਲ ਝਗੜਦਾ, ਬੜੇ ਸਾਊ ਜਿਹੇ ਸੁਭਾਅ ਦਾ ਮਾਲਕ। ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ। ਇਸ ਗੱਭਰੂ ਨੇ ਵੀ ਗਰਮੀਆਂ ਦੇ ਸੀਜ਼ਨ ਦੇ ਕਈ ਮੇਲੇ ਜਿੱਤੇ, ਪਰ ਜਾਦੂ ਚੱਠੇ ਵਾਲੀਆ ਸਵਾ ਛੇ ਫੁੱਟ ਕੱਦ ਹੈ। ਆਓ ਕਹਿੰਦੇ ਕਮਾਲ ਕਰ ਗਿਆ, ਹੰਦਿਆਂ ਦੇ ਲਾਗੇ ਲੱਗਾ ਹੋਇਆ ਜ਼ੋਰ। ਕਬੱਡੀ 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 ਕਬੱਡੀ, ਨਹੀਂ ਉਹ ਰੀਸਾਂ ਹਰਜੀ ਪਾਸੇ ਹਰਜੀ ਪਾਸੇ ਹਰਜੀ ਪਾਸੇ ਹਰਜੀ ਪਾਸੇ।
ਸਿਰਾ।
ਯਾਰ ਗੁਰਪ੍ਰੀਤ ਲਈ ਤਾੜੀਆਂ ਮਾਰਿਓ, ਇੰਨਾ ਜ਼ੋਰ ਲੱਗ ਗਿਆ, ਮੁੰਡਾ ਸਿਰਾ ਲਾਈ ਤੁਰਿਆ ਆਉਂਦਾ ਹੈ। ਰਾਮਪੁਰੇ ਵਾਲਿਓ, ਤੁਹਾਨੂੰ ਮੁਬਾਰਕਾਂ ਵੀ ਮੇਲਾ ਟੌਪ ਦਾ, ਮੱਲ ਵੱਡੇ ਆ ਗਏ ਆ, ਪ੍ਰਬੰਧਕਾਂ ਦੀ ਮਿਹਨਤ ਦਾ ਮੁੱਲ ਮੁੜ ਰਿਹਾ। ਰੇਡ ਪੈ ਗਈ, ਲੈ ਵੀ ਲੱਖੀ ਕਰ ਦੇ ਗੱਲ।
ਲੋ ਕਬੱਡੀ ਕਹਿੰਦੇ ਮੇਰੇ ਵੀਰੋ ਮਾਈਸਰਖਾਨੇ ਵਾਲਾ ਫਿਰ ਕਬੱਡੀ ਕਬੱਡੀ ਕਰ ਰਿਹਾ ਹੈ। ਬਚ ਕੇ ਵੀਰੇ, ਵਾਹਿਗੁਰੂ ਮਿਹਰ ਕਰੇ। ਕੋਈ ਗੱਲ ਨਹੀਂ, ਸੱਟਾਂ ਫੇਟਾਂ ਦੀ ਖੇਡ ਆ, ਥੋੜੀ ਲੱਗ ਜਾਂਦੀ ਆ ਸੱਟ ਮੇਰੇ ਵੀਰੋ। ਪਰ ਰਕੇਸ਼ ਬੱਪਰੀਆ ਫਿਰ ਕਬੱਡੀ ਪਾਉਂਦਾ ਹੈ। ਦਿਉਣ ਤੇ ਭਾਈ ਰੂਪਾ, ਤੁੰਬੜ ਭੰਨ ਤੇ ਔਲਖਾ, ਇਹਨਾਂ ਟੀਮਾਂ ਦੇ ਦਰਮਿਆਨ ਜਿਹੜੇ ਮੈਚ ਖੇਡੇ ਜਾਣੇ ਆ। ਤੁੰਬੜ ਭੰਨ ਅੰਮ੍ਰਿਤ ਤੇ ਔਲਖ, ਦਿਉਣ ਤੇ ਭਾਈ ਰੂਪਾ, ਇਹ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ। ਸੀਮਤ ਟੀਮਾਂ ਬੜੇ ਵਧੀਆ ਢੰਗ ਦੇ ਨਾਲ ਕਬੱਡੀ ਖੇਡੀ ਜਾ ਰਹੀ ਹੈ ਰਾਮਪੁਰੇ ਪਿੰਡ ਦੇ ਵਿੱਚ। ਆਹ ਮੇਲੇ ਦਾ ਇਤਿਹਾਸ ਹੈ, ਆਹ ਗਰਾਊਂਡ ਦਾ ਇਤਿਹਾਸ ਹੈ ਵੀ ਇੱਥੇ ਜਦੋਂ ਜਦੋਂ ਮੇਲਾ ਹੋਇਆ ਹੈ, ਦੁਨੀਆ ਦੇ ਟੌਪਰ ਖੇਡਿਆ ਹੈ, ਹਰ ਇੱਕ ਮੈਚ ਚੋਟੀ ਦਾ ਖੇਡਿਆ ਗਿਆ ਹੈ। ਆਹ ਸਾਹਮਣੇ ਕਬੱਡੀ ਪਾਉਣ ਦੇ ਲਈ ਰਕੇਸ਼।
ਦੇ ਲਈ ਵਾਧਾ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਦੁਨੀਆ ਆਨੰਦ ਮਾਣਦੀ ਹੈ, ਲੋਕ ਪੱਬਾਂ ਤੇ ਹੋਏ ਖੜੇ ਆ। ਰਾਮਪੁਰੇ ਵਾਲਾ ਦਾ ਚਾਅ ਨਹੀਂ ਚੱਕਿਆ ਜਾ ਰਿਹਾ ਵੀ ਮੇਲਾ ਸਿਰੇ ਦਾ। ਆਹ ਪੈਂਦੀ ਰੇਡ ਤੇ ਜਾਦੂ ਚੱਠੇ ਵਾਲੀ ਹੈ। ਜਾਫੀ ਇਹ ਵੀ ਟੌਪ ਦਾ, ਪਰ ਕਈ ਵਾਰ ਦਿਨ ਹੁੰਦਾ, ਲੱਕ ਹੁੰਦਾ, ਕਿਸੇ ਦਿਨ ਕੋਈ ਪਲੇਅਰ ਵਧੀਆ ਪਰਫਾਰਮ ਕਰਦਾ ਤੇ ਕਿਸੇ ਦਿਨ ਕੋਈ ਪਲੇਅਰ ਵਧੀਆ ਪਰਫਾਰਮ ਕਰਦਾ। ਮੁੰਡੇ ਇਹ ਵੀ ਸਿਰੇ ਦਾ ਖੇਡਦੇ। ਤਾਂ ਬੱਗੇ ਦੇ ਚਿਰਾਗ ਦੇ ਦਰਮਿਆਨ ਆਹ ਟੱਕਰ ਸਿਰੇ ਦੀ ਹੋਣੀ ਹੈ। ਆਹ ਨੰਬਰ ਲਈ ਤਾੜੀਆਂ ਵੱਜਣੀਆਂ।
ਹੈਲੋ,
ਏ ਬੱਗਾ ਜੀ
ਇੱਕ ਮਿੰਟ ਬਾਈ। ਬਾਈ ਜਿੰਨੇ ਵੀ ਅੱਗੇ ਖੜੇ ਹੋ ਲਾਈਨ ਤੇ ਸਾਰੇ ਬਹਿ ਜਾਓ ਬਾਈ, ਉੱਪਰ ਸਟੇਜ ਤੇ ਕੁਝ ਨਹੀਂ ਦਿਖਦਾ ਯਾਰ।
ਬਹਿ ਜਾਓ ਯਾਰ।
ਬਾਈ ਬਣ ਕੇ ਰਿਕੁਐਸਟ ਆ, ਹੱਥ ਬੰਨ ਕੇ ਬੇਨਤੀ ਆ ਬਾਈ, ਹੱਥ ਬੰਨ ਕੇ ਬਹਿ ਜਾਓ ਯਾਰ।
ਲੈ ਵੀ ਮੀਤਿਆ ਸਾਰੇ ਲਈ ਖੜਾ ਹੈ। ਜਦੋਂ ਦਾ ਕ੍ਰਿਕਟ ਵਾਲਾ ਮੀ ਕ੍ਰਿਕਟ ਵਾਲਾ ਮੀਤਾ ਕੇ ਖੜਾ ਨਾ, ਉਦੋਂ ਦਾ ਸਾਰੇ ਖੜ ਗਿਆ ਕਿ ਬਾਈ ਜੀ ਸਾਈਡ ਤੇ ਹੋ ਜਾਓ ਕਰਾਂ।
ਬਾਈ ਬਾਉਂਸਰ ਕਿੱਥੇ ਆ ਬਾਈ ਯਾਰ?
ਬੱਪਰੀ ਰਕੇਸ਼, ਪਰ ਵੇਖਦੇ ਆ ਨੰਬਰ ਜਾਫੀ ਦਾ। ਨੰਬਰ ਕਹਿੰਦੇ ਮਾਣੇ ਹੁਣਾਂ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਹੁਣ ਮੈਚ ਇੰਟਰਸਟਿੰਗ ਮੋਡ ਤੇ ਆ ਗਿਆ। ਹੁਣ ਮੈਚ ਨੇ ਕਰਵਟ ਬਦਲ ਲਈ ਆ ਮੇਰੇ ਵੀਰੋ। ਘੋੜਾ ਇੱਕ ਇਸੇ ਇਲਾਕੇ ਦਾ ਕਹਿੰਦੇ ਭਾਈ ਰੂਪੇ ਦਾ ਘੋੜਾ ਪ੍ਰਸਿੱਧ ਕਬੱਡੀ ਖਿਡਾਰੀ ਹੋਇਆ। ਉਹ ਘੋੜੇ ਦਾ ਵੀ ਜ਼ਿਕਰ ਕਬੱਡੀ ਦੇ ਮੈਦਾਨਾਂ ਦੇ ਵਿੱਚ ਹੁੰਦਾ ਹੈ, ਬਿਰਕਾਂ ਵਾਲੇ ਘੋੜੇ ਦਾ ਜ਼ਿਕਰ ਹੁੰਦਾ ਹੈ। ਪਰ ਘੋੜਾ ਤੇ ਜੱਗੂ ਇੱਕ ਪਾਸੇ ਤਜਰਬੇਕਾਰ ਹੈ, ਇੱਕ ਪਾਸੇ ਜੰਗ ਬਲੱਡ ਹੈ, ਰਾਮਪੁਰੇ ਦੀ ਖੇਡ ਗਰਾਊਂਡ ਹੈ। ਸਦਕੇ ਹੋਏ ਮੁੰਡਿਆ, ਜਿਹਨੂੰ ਜਿਹਨੂੰ ਮੁੰਡਿਆਂ ਦੀ ਖੇਡ ਵਧੀਆ ਲੱਗ ਰਹੀ ਹੈ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਨੰਬਰ ਕਹਿੰਦੇ ਰੇਡਰ ਦੇ ਸੇ। ਦੁਨੀਆ ਖੁਸ਼ ਹੈ, ਕਹਿੰਦੇ ਨਜ਼ਾਰੇ ਬੱਝੇ ਪਏ ਐ। ਇਧਰ ਗੋਰੇ ਵੀਰ ਦਾ ਧੰਨਵਾਦ ਆ ਰਾਮਪੁਰੇ ਵਾਲੇ ਦਾ, ਬਹੁਤ ਵੱਡੇ ਮਾਣ ਪਿਆਰ ਇਹਨਾਂ ਬੋਲਾਂ ਲਈ ਪੁੱਜਦੇ ਕਰ ਗਿਆ। ਭਰਾ ਕਹਿੰਦਾ ਵੀ ਮੈਂ ਬਾਈ ਤੇਰਾ ਫੈਨ ਹੈ। ਮੈਂ ਵੀ ਸੁਣਿਆ ਬਾਈ ਆ, ਤੇਰਾ ਬਹੁਤ ਬਹੁਤ ਧੰਨਵਾਦ ਵੀਰਿਆ, ਪਰਮਾਤਮਾ ਤੈਨੂੰ ਤਰੱਕੀਆਂ ਦੇਵੇ। ਆਓ ਸਾਹਮਣੇ ਪੈਂਦੀ ਰੇਡ ਤੇ ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ। ਆ ਜਾਫੀ ਦੇ ਲਈ ਵੀ ਰਾਮਪੁਰੇ ਵਾਲਿਓ ਮਾਰਿਓ ਤਾੜੀਆਂ, ਕਿਉਂਕਿ ਗੁਰਪ੍ਰੀਤ ਨੂੰ ਡੱਕਣਾ ਵੀ ਸੌਖੀ ਗੱਲ ਨਹੀਂ, ਗੁਰਪ੍ਰੀਤ ਨੂੰ ਡੱਕਣਾ।
ਸਮਾਪਤ।
ਜਾਦੂ ਨਾਂ ਦੱਸੀ ਜਾਫੀ ਦਾ ਕੀ ਹੈ?
ਇਹ ਮਾਣਾ ਹੈ। ਉਹ ਮੈਚ ਸਮਾਪਤ ਹੋਇਆ, ਹੁਣ ਕੀ ਹਾਲੇ ਚੱਲਿਆ ਫਿਰ?
ਮਾਣਾ, ਮਾਣਾ ਕਹਿੰਦੇ ਬੱਲੇ ਬੱਲੇ ਕਰਾ ਗਿਆ ਹੈ।
ਮਾਣਾ। ਆ ਕੀ ਹੋ ਗਿਆ ਹੁਣ? ਸੋਚਾਂ ਦੇ ਵਿੱਚ ਤੂੰ, ਖਾਬਾਂ ਦੇ ਵਿੱਚ ਤੂੰ, ਹੁਣ ਵਿਚਾਰਾਂ ਦੇ ਵਿੱਚ ਤੂੰ, ਹੁਣ ਰੇਡਾਂ ਦੇ ਵਿੱਚ ਤੂੰ।
ਲੈ ਵੀ ਰਾਮਪੁਰੇ ਵਾਲੇ, ਇੱਕ ਗੱਲ ਦੱਸੋ ਯਾਰ, ਜਿੱਤ ਹਾਰ ਵੱਖਰੀ ਗੱਲ ਹੈ, ਕਬੱਡੀ ਤਿਲਕਣਬਾਜੀ ਹੈ, ਹਰ ਖਿਡਾਰੀ ਜਿੱਤਦਾ ਵੀ ਹੈ, ਹਾਰਦਾ ਵੀ ਹੈ, ਇਹ ਲਾਈਫ ਦਾ ਪਾਰਟ ਹੈ। ਪਰ ਜੇ ਮੈਚ ਵਧੀਆ ਲੱਗਾ, ਇੱਕ ਵਾਰੀ ਦੋਨਾਂ ਟੀਮਾਂ ਲਈ ਤਾੜੀਆਂ ਮਾਰੋ ਯਾਰ ਜ਼ੋਰਦਾਰ। ਹੁਣ ਪੁਆਇੰਟ ਵਾਲਾ ਵੀਰ ਸਾਡੇ ਭਰਪੂਰ ਸਿੰਘ ਜੀ ਢੱਡਿਆਂ ਵਾਲੇ, ਦਿਓ ਜਾਣਕਾਰੀ ਵੀ ਕਿਹੜੀ ਟੀਮ ਕਿੰਨੇ ਨੰਬਰ ਲੈ ਕੇ ਬਾਜੀ ਮਾਰ ਗਈ ਹੈ।
ਦਿਉਣ ਤੇ ਭਾਈ ਰੂਪਾ।
ਲਓ ਜੀ, ਮਾਈਸਰ ਖਾਨੇ ਦੇ ਨੰਬਰ ਸੁਣਿਓ ਦਰਸ਼ਕ ਵੀਰਿਓ, ਮਾਈਸਰ ਖਾਨੇ ਦੇ ਨੰਬਰ ਦਸ ਤੇ ਹਾਕਮ ਵਾਲੇ ਦੇ ਨੰਬਰ ਦਸ। ਹੁਣ ਚੱਕਰ ਸਾਰਾ ਅੱਧੇ ਵਾਲਾ ਹੈ ਤੇ ਅੱਧਾ ਜਿਹੜਾ ਨੰਬਰ ਸੀਗਾ ਉਹ ਮਾਈਸਰ ਖਾਨੇ ਦਾ ਹੈ ਤੇ ਅੱਧੇ ਨੰਬਰ ਦੇ ਨਾਲ ਮਾਈਸਰ ਖਾਨਾ ਜੇਤੂ ਹੈ। ਇੱਕ ਵਾਰੀ ਮਾਈਸਰ ਖਾਨੇ ਵਾਲੇ ਮੁੰਡਿਆਂ ਲਈ ਤਾੜੀਆਂ ਮਾਰਿਓ ਫੇਰ ਜ਼ੋਰਦਾਰ। ਕੋਈ ਗੱਲ ਨਹੀਂ ਯਾਰ, ਦੇਖੋ ਲੋਕਾਂ ਦੇ ਵੀ ਇਮੋਸ਼ਨਸ ਹੁੰਦੇ ਆ, ਪਰ ਮੈਂ ਤੇ ਰਾਮਪੁਰੇ ਵਾਲੇ ਇਹੀ ਆਖਾਂਗਾ ਵੀ ਉਹ ਨਵੇਂ ਮੁੰਡੇ ਆ, ਵਧੀਆ ਖੇਡ ਦਿਖਾ ਗਏ ਆ।
ਹੈਲੋ ਹੈਲੋ ਹੈਲੋ
ਹਰ ਕੋਈ ਤਕੜਾ ਖੇਡਣਾ ਚਾਹੁੰਦਾ, ਹਰ ਕੋਈ ਜਿੱਤਣਾ ਚਾਹੁੰਦਾ, ਪਰ ਕਹਿੰਦੇ ਹੁੰਦੇ ਆ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ।
ਬਾਈ, ਹੈਲੋ।
ਚੱਲਦੇ।